The T V N R I ਦੇਖ ਰਹੇ ਹੋ ਤੁਸੀਂ। ਵੱਡੀ ਖਬਰ ਕਿਸਾਨਾਂ ਨਾਲ ਜੁੜੀ ਹੋਈ ਹੈ। ਕਿਸਾਨਾਂ ਨੇ ਇੱਕ ਵਾਰ ਫਿਰ ਤੋਂ ਸ਼ੰਭੂ ਵੱਲ ਜਿਹੜੇ ਆ ਚਾਲੇ ਪਾ ਦਿੱਤੇ ਆ, ਤਾਂ ਵੱਡਾ ਮੋਰਚਾ ਲਗਾਉਣ ਦੀ ਤਿਆਰੀ ਕੀਤੀ ਗਈ ਆ। ਤਾਂ ਦੱਸ ਦਈਏ ਕਿ ਇੱਕ ਵਾਰ ਫਿਰ Shambhu Border ਤੇ ਮਾਹੌਲ ਗਰਮਾਂਦਾ ਹੋਇਆ ਦਿਖਾਈ ਦਿੱਤਾ। ਖਾਸ ਕਰਕੇ ਜੇਕਰ ਸ਼ੰਭੂ ਟੋਲ ਪਲਾਜ਼ੇ ਦੀ ਗੱਲ ਕਰੀਏ ਤਾਂ ਸ਼ੰਭੂ ਟੋਲ ਪਲਾਜ਼ੇ ਤੇ ਅੱਜ ਸਵੇਰ ਤੋਂ ਹੀ ਮਾਹੌਲ ਪੂਰਾ ਗਰਮ ਹੋਇਆ ਹੋਇਆ ਤੇ ਕਿਸਾਨ ਆਪਣੇ ਵਹੀਕਲ ਲੈ ਕੇ ਪਹੁੰਚੇ ਹੋਏ ਨੇ ਤੇ ਚਾਰੇ ਪਾਸਿਓਂ ਜਾਮ ਕੀਤਾ ਸੀ ਟੋਲ ਪਲਾਜ਼ਾ। ਦੱਸ ਦਈਏ ਕਿ ਬੀਤੇ ਕੱਲ ਇੱਕ ਮਾਮਲਾ ਸਾਹਮਣੇ ਆਂਦਾ ਹੈ ਜਿਸ ਵਿੱਚ ਕਿ ਕਿਸਾਨ ਦੇ ਟਰੈਕਟਰ ਟਰਾਲੀ ਦੀ ਪਰਚੀ ਕੱਟੀ ਜਾਂਦੀ ਹੈ ਢਾਈ ਸੌ ਰੁਪਏ ਦੀ, ਜਿਸ ਦੇ ਜਿਸ ਦੇ ਚੱਲਦਿਆਂ ਕਿਸਾਨਾਂ ਦਾ ਗੁੱਸਾ ਫੁੱਟਦਾ ਹੈ ਤੇ ਕਿਸਾਨ Shambhu Border ਤੇ ਪਹੁੰਚਦੇ ਆ ਤੇ ਇਕੱਠੇ ਹੋ ਕੇ ਜਿਹੜੀ ਆ ਘੇਰਾਬੰਦੀ ਕੀਤੀ ਜਾਂਦੀ ਆ ਟੋਲ ਪਲਾਜ਼ੇ ਦੀ ਤੇ ਟੋਲ ਪਲਾਜ਼ੇ ਤੇ ਰੋਸ ਪ੍ਰਦਰਸ਼ਨ ਕੀਤਾ ਜਾਂਦਾ। ਤਾਂ ਇੱਕ ਵਾਰ ਫਿਰ ਤੋਂ ਉਹੀ ਮਾਹੌਲ ਬਣਦਾ ਨਜ਼ਰ ਆਇਆ ਜੋ ਬੀਤੇ ਸਮੇਂ ਦਰਮਿਆਨ ਦੇਖਿਆ ਗਿਆ ਕਿ ਕਿਸ ਤਰੀਕੇ ਨਾਲ ਸ਼ੰਭੂ ਮੋਰਚਾ ਲੱਗਿਆ ਸੀ ਅਤੇ ਲੰਬਾ ਸਮਾਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਗਿਆ। ਤਾਂ ਇੱਕ ਵਾਰ ਫਿਰ ਤੋਂ ਸ਼ੰਭੂ ਟੋਲ ਪਲਾਜ਼ੇ ਤੇ ਕਿਸਾਨ ਇਕੱਠੇ ਹੋ ਕੇ ਹੱਲਾ ਬੋਲਦੇ ਨਜ਼ਰ ਆਏ ਨੇ ਤੇ ਹੱਲਾ ਬੋਲ ਪ੍ਰਦਰਸ਼ਨ ਕਰ ਰਹੇ ਨੇ ਕਿਸਾਨ। ਤਾਂ ਦੱਸ ਦਈਏ ਕਿ ਕਿਸਾਨ ਦੇ ਟਰੈਕਟਰ ਟਰਾਲੀ ਨੂੰ ਲੈ ਕੇ ਮਾਮਲਾ ਭਖਿਆ ਤੇ ਸੰਧਾਰਸੀ ਪਿੰਡ ਤੋਂ ਗੁਰਜੰਟ ਸਿੰਘ ਦੇ ਟਰੈਕਟਰ ਟਰਾਲੀ ਦੀ ਧੱਕੇ ਨਾਲ ਪਰਚੀ ਕੱਟਣ ਦੇ ਵਿਰੋਧ ਵਿੱਚ ਅੱਜ ਸ਼ੰਭੂ ਟੋਲ ਪਲਾਜ਼ੇ ਤੇ ਵੱਡਾ ਪ੍ਰਦਰਸ਼ਨ ਕੀਤਾ ਗਿਆ ਅਤੇ ਵੱਡੇ ਪੱਧਰ ਤੇ ਕਿਸਾਨ ਜਿਹੜੇ ਪਹੁੰਚੇ ਅਤੇ ਵੱਖ-ਵੱਖ ਤਰੀਕੇ ਨਾਲ ਜਿਹੜਾ ਕਿ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਹੋਈ ਹੈ। ਤਾਂ ਇੱਕ ਵਾਰ ਫਿਰ ਤੋਂ ਸ਼ੰਭੂ ਜਿਹੜਾ ਉਹ ਚਰਚਾ ਦਾ ਵਿਸ਼ਾ ਬਣਿਆ। ਤਾਂ ਸ਼ੰਭੂ ਟੋਲ ਪਲਾਜ਼ਾ ਵੱਡੇ ਪੱਧਰ ਤੇ ਟੋਲ ਪਲਾਜ਼ੇ ਤੇ ਕਿਸਾਨਾਂ ਦਾ ਗੁੱਸਾ ਫੁੱਟਿਆ ਤੇ ਕਿਸਾਨਾਂ ਨੇ ਇਕੱਠੇ ਹੋ ਕੇ ਮੋਰਚਾ ਲਗਾਉਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਚੱਲਦਿਆਂ ਚਾਰੇ ਪਾਸੇ ਪੁਲਿਸ ਹੀ ਪੁਲਿਸ ਨਜ਼ਰ ਆਈ ਅਤੇ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਹੋਈ। ਹਾਲਾਂਕਿ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਕਿਸਾਨਾਂ ਨਾਲ ਸਹਿਮਤੀ ਬਣ ਗਈ ਹੈ। ਤਾਂ ਟੋਲ ਪਲਾਜ਼ਾ ਦੇ ਕਰਮਚਾਰੀਆਂ ਵੱਲੋਂ ਮੁਆਫੀ ਵੀ ਮੰਗੀ ਗਈ ਹੈ ਅਤੇ ਢਾਈ ਸੌ ਦਾ ਪੰਜ ਸੌ ਰੁਪਏ ਦੁੱਗਣਾ ਕਰਕੇ ਜਿਹੜਾ ਕਿਸਾਨ ਨੂੰ ਮੋੜਿਆ ਗਿਆ ਅਤੇ ਉੱਥੇ ਹੀ ਜੋ ਕਿਸਾਨ ਕਾਰਡ ਇੱਥੇ ਨਹੀਂ ਚਲਾਏ ਜਾ ਰਹੇ ਸੀ ਉਹਨਾਂ ਨੂੰ ਲੈ ਕੇ ਵੀ ਮੰਗ ਹੈ ਜਿਹੜੀ ਉਹ ਮੰਨ ਲਈ ਗਈ ਹੈ ਕਿ ਕਿਸਾਨ ਕਾਰਡ ਹੁਣ ਇਹਨਾਂ ਟੋਲ ਪਲਾਜ਼ੇ ਤੇ ਚੱਲੇਗੀ। ਤਾਂ ਇਸ ਟੋਲ ਪਲਾਜ਼ੇ ਤੇ ਹੁਣ ਕਿਸਾਨ ਕਾਰਡ ਵੀ ਚੱਲੇਗਾ ਜਿੱਥੇ ਟਰੈਕਟਰ ਟਰਾਲੀ ਦੀ ਪਰਚੀ ਤੱਕ ਕੱਟ ਦਿੱਤੀ ਗਈ ਸੀ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇੱਕ ਵਾਰ ਫਿਰ ਤੋਂ ਸ਼ੰਭੂ ਟੋਲ ਪਲਾਜ਼ੇ ਤੇ ਵੱਡਾ ਮੋਰਚਾ ਲਗਾਉਣ ਦੀ ਤਿਆਰੀ ਕੀਤੀ ਗਈ ਸੀ, ਪਰ ਉਧਰ ਸਾਰੀਆਂ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਟੋਲ ਪਲਾਜ਼ੇ ਦੇ ਕਰਮਚਾਰੀਆਂ ਵੱਲੋਂ ਜਿਹੜੀਆਂ ਮੰਗੀਆਂ ਮੰਨ ਲਈਆਂ ਗਈਆਂ ਨੇ। ਅਜਿਹੇ ਵਿੱਚ ਹੁਣ ਦੇਖਿਆ ਜਾਵੇ ਕਿ ਮੌਕੇ ਤੇ ਮਾਹੌਲ ਗਰਮਾਇਆ ਅਤੇ ਜੇਕਰ ਦੇਖਿਆ ਜਾਵੇ ਕਿ ਇੱਕ ਵਾਰ ਫਿਰ ਤੋਂ ਉਹੀ ਸਭ ਕੁਝ ਤਸਵੀਰਾਂ ਨਜ਼ਰ ਆਈਆਂ ਕਿ ਜਿਵੇਂ ਸ਼ੰਭੂ ਮੋਰਚਾ ਲੱਗਿਆ ਸੀ ਅਤੇ ਲੰਬਾ ਸਮਾਂ ਜਿਹੜਾ ਕਿਸਾਨ ਹੈ ਜਿਹੜੇ ਉਹ ਮੋਰਚੇ ਤੇ ਬੈਠੇ ਸੀ, ਤਾਂ ਹੁਣ ਇੱਕ ਵਾਰ ਫਿਰ ਤੋਂ ਮਾਹੌਲ ਹੈ ਜਿਹੜਾ ਗਰਮਾਉਂਦਾ ਹੋਇਆ ਨਜ਼ਰ ਆਇਆ ਅਤੇ ਸ਼ੰਭੂ ਮੋ ਜਿਹੜਾ ਟੋਲ ਪਲਾਜ਼ਾ ਉੱਥੇ ਆ ਕੇ ਕਿਸਾਨਾਂ ਨੇ ਹੱਲਾ ਬੋਲ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਅਤੇ ਕਾਫੀ ਲੰਬਾ ਸਮਾਂ ਪ੍ਰਦਰਸ਼ਨ ਜਾਰੀ ਰੱਖਿਆ, ਜਿਸ ਤੋਂ ਬਾਅਦ ਟੋਲ ਪਲਾਜ਼ਾ ਦੇ ਕਰਮਚਾਰੀਆਂ ਨੇ ਗਲਤੀ ਮੰਨੀ ਅਤੇ ਉਹਨਾਂ ਨੇ ਪੰਜ ਸੌ ਰੁਪਇਆ ਕਰਕੇ ਜਿਹੜਾ ਭੇਜਿਆ ਅਤੇ ਦੰਡ ਦੇ ਰੂਪ ਵਿੱਚ ਢਾਈ ਸੌ ਰੁਪਇਆ ਵਾਧੂ ਦਿੱਤਾ ਕਿਸਾਨ ਨੂੰ ਅਤੇ ਉੱਥੇ ਹੀ ਮੰਨ ਜਿਹੜੀ ਮੰਗ ਹੈ ਉਹ ਮੰਨ ਲਈ ਗਈ ਹੈ ਕਿ ਹੁਣ ਇੱਥੇ ਕਿਸਾਨ ਕਾਰਡ ਚੱਲਿਆ ਕਰਨਗੇ ਤੇ ਕਿਸੇ ਵੀ ਕਿਸਾਨ ਦੀ ਜਿਹੜੀ ਪਰਚੀ ਆ ਉਹ ਨਹੀਂ ਲੱਗੇਗੀ, ਯਾਨੀ ਕਿ ਟਰੈਕਟਰ ਟਰਾਲੀ ਤੇ ਕੋਈ ਵੀ ਪਰਚੀ ਨਹੀਂ ਲੱਗੇਗੀ। ਇਹ ਮੰਗ ਹੈ ਜਿਹੜੀ ਉਹ ਵੀ ਟੋਲ ਪਲਾਜ਼ੇ ਦੇ ਕਰਮਚਾਰੀਆਂ ਵੱਲੋਂ ਮੰਨ ਲਈ ਗਈ ਹੈ ਤੇ ਉੱਥੇ ਹੀ ਹੁਣ ਮੋਰਚਾ ਜਿਹੜਾ ਉਹ ਫਿਲਹਾਲ ਦੇ ਸਮੇਂ ਲਈ ਸਮਾਪਤ ਕਰ ਦਿੱਤਾ ਗਿਆ, ਪਰ ਇੱਕ ਵਾਰ ਜ਼ਰੂਰ ਮਾਹੌਲ ਹੈ ਜਿਹੜਾ ਇੱਥੇ ਗਰਮਾਉਂਦਾ ਹੋਇਆ ਨਜ਼ਰ ਆਇਆ।